ਕਿ ਜਿਹੜੇ ਟਰਾਂਸਫਰ ਆਰਡਰ ਨੇ, ਉਹ ਪੰਜਾਬੀ ਭਾਸ਼ਾ ਵਿੱਚ ਵੀ ਹੋਣ ਲੱਗੇ ਨੇ। ਪਹਿਲਾ ਜਿਹੜਾ ਆਰਡਰ ਹੈ, ਉਹ ਪੰਜਾਬੀ ਭਾਸ਼ਾ 'ਚ ਆਇਆ। ਚੌਦਾਂ ਅਪ੍ਰੈਲ ਨੂੰ ਪੰਜਾਬ ਸਰਕਾਰ ਦਾ ਇੱਕ ਜਿਹੜਾ ਬਦਲੀਆਂ ਦਾ ਆਰਡਰ, ਟ੍ਰਾਂਸਫਰਾਂ ਦਾ ਆਰਡਰ ਆਈਏਐਸ ਪੀਸੀਐਸ ਅਫਸਰਾਂ ਦਾ, ਉਹ ਆਇਆ ਕੰਬਾਈਨਡ, ਕਿ ਨਾਲ ਪੰਜਾਬੀ 'ਚ ਵੀ ਤੇ ਨਾਲ ਅੰਗਰੇਜ਼ੀ 'ਚ ਵੀ। ਇਸ ਤਰ੍ਹਾਂ ਦਾ ਇਹ ਕੰਮਕਾਰ ਹੈ, ਬਦਲੀਆਂ ਦੇ ਹੁਕਮ, ਹੋਰ ਕੁਝ ਆਰਡਰ ਜਿਹੜੇ ਉਹ ਉਹ ਅੰਗਰੇਜ਼ੀ 'ਚ ਵੀ ਨਾਲ ਨਾਲ ਚੱਲਦੇ ਨੇ, ਪੰਜਾਬੀ 'ਚ ਵੀ ਚੱਲਦੇ ਆ। ਇਹ ਨਹੀਂ ਕਿ ਕੁਝ ਮਹਿਕਮੇ 'ਚ ਪੰਜਾਬੀ 'ਚ ਵੀ ਚੱਲਦੇ ਆ, ਪਰ ਅੰਗਰੇਜ਼ੀ ਵਾਲੇ ਬੰਦ ਨਹੀਂ ਹੋਏ। ਜਸਵੰਤ ਜ਼ਫਰ, ਜਿਹੜੇ ਕਿ ਪੰਜਾਬੀ ਦੇ ਨਾਮਵਰ ਸ਼ਾਇਰ ਨੇ, ਸਾਹਿਤਕਾਰ ਨੇ, ਉਹਨਾਂ ਨੂੰ ਭਗਵੰਤ ਮਾਨ ਨੇ ਚੁਣ ਕੇ ਡਾਇਰੈਕਟਰ ਭਾਸ਼ਾ ਵਿਭਾਗ ਲਾਇਆ। ਜਸਵੰਤ ਜ਼ਫਰ ਨੇ ਇੱਕ ਚਿੱਠੀ ਲਿਖੀ ਚੀਫ ਸੈਕਟਰੀ ਪੰਜਾਬ ਨੂੰ ਇਸ ਸੰਬੰਧ 'ਚ ਕਿ ਤੁਸੀਂ ਜਿਹੜੇ ਆਰਡਰ ਜਾਰੀ ਕਰਦੇ ਹੋ ਬਦਲੀਆਂ ਦੇ ਤੇ ਹੋਰ ਹੁਕਮ, ਉਹ ਅੰਗਰੇਜ਼ੀ ਭਾਸ਼ਾ 'ਚ ਹੁੰਦੇ ਆ, ਜਦੋਂ ਕਿ ਜਿਹੜਾ ਐਕਟ ਹੈ, ਪੰਜਾਬ ਰਾਜ ਭਾਸ਼ਾ ਐਕਟ, ਇਹ ਕਹਿੰਦਾ ਹੈ ਕਿ ਸਾਰਾ ਸਰਕਾਰੀ ਕੰਮਕਾਜ ਉਹ ਪੰਜਾਬੀ 'ਚ ਹੋਣਾ ਚਾਹੀਦਾ। ਪੰਜਾਬੀ ਖਬਰ ਤਾਂ ਛੋਟੀ ਹੈ ਪਰ ਹੈ ਚੰਗੀ, ਖਬਰ ਦਾ ਅਸਰ ਵੱਡਾ। ਘਟਨਾ ਛੋਟੀ ਹੈ ਪਰ ਇਹਦੇ ਅਸਰ ਵੱਡਾ, ਤੇ ਉਹ ਹੈ ਪੰਜਾਬੀ ਨਾਲ ਸੰਬੰਧਿਤ, ਪੰਜਾਬੀ ਬੋਲੀ ਨਾਲ, ਮਾਂ ਬੋਲੀ ਨਾਲ, ਪੰਜਾਬੀ ਸੱਭਿਆਚਾਰ ਨਾਲ, ਪੰਜਾਬੀ ਜਗਤ ਨਾਲ ਸੰਬੰਧਿਤ ਹੈ। ਸ਼ੁਰੂਆਤ ਹੋਈ ਹੈ ਇਸ ਗੱਲ ਤੋਂ ਕਿ ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਦੀਆਂ ਜੋ ਆਮ ਤੌਰ ਤੇ ਹੁਕਮ ਹੁੰਦੇ ਸੀ, ਉਹ ਅੰਗਰੇਜ਼ੀ 'ਚ ਹੁੰਦੇ ਸੀ, ਬਦਲੀਆਂ ਦੇ, ਖਾਸ ਕਰ ਬਦਲੀਆਂ ਦੇ, ਹੋਰ ਵੀ ਆਰਡਰ। ਤੇ ਹੁਣ ਇੱਕ ਨਵਾਂ ਮੋੜ ਆਇਆ ਭਗਵੰਤ ਮਾਨ ਸਰਕਾਰ ਦੇ ਕੰਮਕਾਜ 'ਚ ਕਿ ਜਿਹੜੇ ਟਰਾਂਸਫਰ ਆਰਡਰ ਨੇ, ਉਹ ਪੰਜਾਬੀ ਭਾਸ਼ਾ ਵਿੱਚ ਵੀ ਹੋਣ ਲੱਗੇ ਨੇ, ਪੰਜਾਬੀ ਬੋਲੀ 'ਚ ਹੋਣ ਲੱਗੇ ਨੇ। ਹਫ਼ਤਾ ਕੁ ਪਹਿਲਾਂ ਇਹ ਇਹ ਸਿਲਸਿਲਾ ਸ਼ੁਰੂ ਹੋਇਆ ਤੇ ਕਿ ਪੰਜਾਬੀ ਪਹਿਲਾ ਜਿਹੜਾ ਆਰਡਰ ਹੈ, ਉਹ ਪੰਜਾਬੀ ਭਾਸ਼ਾ 'ਚ ਆਇਆ ਬਦਲੀਆਂ ਦਾ, ਹੋਰ ਵੀ ਆਏ ਇੱਕ ਦੋ। ਤੇ ਚੌਦਾਂ ਅਪ੍ਰੈਲ ਨੂੰ ਇੱਕ ਹੋਰ ਨਵਾਂ ਤਜਰਬਾ ਜਿਹੜਾ, ਜਿਹਦਾ ਕਿ ਅੱਛੀ ਗੱਲ ਮੈਂ ਸਮਝਦਾ, ਚੌਦਾਂ ਅਪ੍ਰੈਲ ਨੂੰ ਪੰਜਾਬ ਸਰਕਾਰ ਦਾ ਇੱਕ ਜਿਹੜਾ ਬਦਲੀਆਂ ਦਾ ਆਰਡਰ, ਟ੍ਰਾਂਸਫਰਾਂ ਦਾ ਆਰਡਰ ਆਈਏਐਸ ਪੀਸੀਐਸ ਅਫਸਰਾਂ ਦਾ, ਉਹ ਆਇਆ ਕੰਬਾਈਨਡ, ਕਿ ਨਾਲ ਪੰਜਾਬੀ 'ਚ ਵੀ ਤੇ ਨਾਲ ਅੰਗਰੇਜ਼ੀ 'ਚ ਵੀ। ਇਹ ਪਹਿਲੀ ਵਾਰੀ ਸ਼ਾਇਦ ਹੋਇਆ, ਮੈਂ ਤਾਂ ਪਹਿਲੀ ਵਾਰੀ ਦੇਖਿਆ, ਸ਼ਾਇਦ ਪਹਿਲਾਂ ਕਿਤੇ ਹੋਇਆ ਹੋਵੇ, ਪਹਿਲੀ ਵਾਰੀ ਹੋਇਆ ਕਿ ਜਿਹੜਾ ਬਦਲੀਆਂ ਦੇ ਆਰਡਰ, ਟਰਾਂਸਫਰ ਆਰਡਰ ਪੰਜਾਬੀ ਤੇ ਅੰਗਰੇਜ਼ੀ ਨਾਲੋਂ ਨਾਲ ਇਕੱਠੇ ਹੋਏ। ਉਹਦੇ 'ਚ ਸੱਤ ਅਫਸਰਾਂ ਦੀ ਬਦਲੀਆਂ ਹੋਈਆਂ ਸੀ ਤੇ ਇੱਕ ਪਹਿਲਾਂ ਪੰਜਾਬੀ 'ਚ, ਫਿਰ ਉਹੀ ਅੰਗਰੇਜ਼ੀ 'ਚ, ਸੇਮ ਜਿਹੜਾ ਨਾਂ ਤੇ ਉਹਦਾ ਅਹੁਦਾ, ਪਹਿਲਾਂ ਪੰਜਾਬੀ 'ਚ ਤੇ ਫਿਰ ਉਹ ਕੀਤਾ ਅੰਗਰੇਜ਼ੀ ਅੰਗਰੇਜ਼ੀ 'ਚ। ਉਸੇ ਤਰ੍ਹਾਂ ਡੈਜ਼ਿਗਨੇਸ਼ਨ ਵੀ ਕਿੱਥੇ ਬਦਲਿਆ ਹੋਇਆ ਹੈ ਜੀ। ਸੋ ਇਹ ਆਰਡਰ ਆਇਆ। ਦੇਖਣ ਨੂੰ ਤਾਂ ਇਹ ਬੜੀ ਛੋਟੀ ਗੱਲ ਲੱਗਦੀ ਹੈ, ਦੇਖਣ ਨੂੰ ਤਾਂ ਇਹ ਬੜੀ ਛੋਟੀ ਵੀ ਚਲ ਬਦਲੀਆਂ ਦੇ ਆਰਡਰ ਪੰਜਾਬੀ 'ਚ ਹੋਵੇ, ਅੰਗਰੇਜ਼ੀ 'ਚ ਹੋਵੇ, ਕੀ ਕੀ ਫਰਕ ਹੈ? ਨਹੀਂ, ਇਹਦਾ ਮੀਨਿੰਗ ਹੈ, ਇਹਦਾ ਅਰਥ ਹੈ। ਪਿਛੋਕੜ ਦੀ ਬਾਅਦ 'ਚ ਗੱਲ ਕਰਾਂਗੇ, ਪਹਿਲਾਂ ਇਹ ਹੋਇਆ ਕਿਉਂ, ਕਿਵੇਂ ਹੋਇਆ? ਦੇਖੋ, ਵੈਸੇ ਭਗਵੰਤ ਮਾਨ ਸਰਕਾਰ ਜਦੋਂ ਆਈ ਸੀ, ਭਗਵੰਤ ਮਾਨ ਮੁੱਖ ਮੰਤਰੀ ਬਣੇ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਪੰਜਾਬੀ ਤੇ ਜ਼ੋਰ ਦੇਵਾਂਗੇ, ਪੰਜਾਬੀ ਦੇ ਸਾਈਨ ਬੋਰਡਾਂ ਤੇ ਵੀ ਜ਼ੋਰ ਦਿੱਤਾ ਗਿਆ, ਡੇਟ ਵੀ ਮਿੱਥੀ ਗਈ, ਸਾਰਾ ਕੁਝ ਕੀਤਾ ਗਿਆ। ਪਰ ਪੰਜਾਬੀ ਦੇ ਜਿਹੜੇ ਦਫ਼ਤਰਾਂ ਦਾ ਜਿਹੜਾ ਕੰਮਕਾਰ ਹੈ, ਬਦਲੀਆਂ ਦੇ ਹੁਕਮ, ਹੋਰ ਕੁਝ ਆਰਡਰ ਜਿਹੜੇ ਉਹ ਉਹ ਅੰਗਰੇਜ਼ੀ 'ਚ ਵੀ ਨਾਲ ਨਾਲ ਚੱਲਦੇ ਨੇ, ਪੰਜਾਬੀ 'ਚ ਵੀ ਚੱਲਦੇ ਆ, ਇਹ ਨਹੀਂ ਕਿ ਕੁਝ ਮਹਿਕਮੇ 'ਚ ਪੰਜਾਬੀ 'ਚ ਵੀ ਚੱਲਦੇ ਆ, ਪਰ ਅੰਗਰੇਜ਼ੀ ਵਾਲੇ ਬੰਦ ਨਹੀਂ ਹੋਏ। ਤੇ ਉਹ ਮੁੜ ਕੇ ਫਿਰ ਮੁੱਦਾ ਜਿਹੜਾ ਠੰਡਾ ਪੈ ਗਿਆ। ਕੁਝ ਸਮਾਂ ਪਹਿਲਾਂ ਜਸਵੰਤ ਜ਼ਫਰ, ਜਿਹੜੇ ਕਿ ਪੰਜਾਬੀ ਦੇ ਨਾਮਵਰ ਸ਼ਾਇਰ ਨੇ, ਸਾਹਿਤਕਾਰ ਨੇ, ਉਹਨਾਂ ਨੂੰ ਭਗਵੰਤ ਮਾਨ ਨੇ ਚੁਣ ਕੇ ਡਾਇਰੈਕਟਰ ਭਾਸ਼ਾ ਵਿਭਾਗ ਲਾਇਆ। ਸ਼ਾਇਦ ਪਹਿਲੀ ਵਾਰੀ ਬਹੁਤ ਲੰਮੇ ਸਮੇਂ ਬਾਅਦ ਕੋਈ ਆਊਟ ਆਫ ਮਹਿਕਮਾ, ਜਿਹੜਾ ਸਰਕਾਰ ਦੇ ਮਹਿਕਮੇ ਤੋਂ ਬਾਹਰੋਂ ਕੋਈ ਕਿਸੇ ਨਾਮਵਰ ਸ਼ਖਸ ਨੂੰ, ਸਾਹਿਤਕ ਖੇਤਰ ਨਾਲ ਜੁੜੇ ਹੋਏ ਸ਼ਖਸ ਨੂੰ ਡਾਇਰੈਕਟਰ ਭਾਸ਼ਾ ਵਿਭਾਗ ਲਾਇਆ ਹੋਇਆ। ਉਹਦੀ ਪ੍ਰਸ਼ੰਸਾ ਵੀ ਹੋਈ ਸੀ ਭਗਵੰਤ ਮਾਨ ਦੀ। ਅਸੀਂ ਵੀ ਇਸ ਗੱਲ ਨੂੰ ਚੰਗਾ ਕਿਹਾ ਸੀ ਕਿ ਬਹੁਤ ਅੱਛੀ ਚੁਆਇਸ ਕੀਤੀ ਹੈ। ਜਸਵੰਤ ਜ਼ਫਰ ਨੇ ਜਦੋਂ ਡਾਇਰੈਕਟਰ ਭਾਸ਼ਾ ਦਾ, ਜਿਹੜਾ ਲੈਂਗੁਏਜ ਡਿਪਾਰਟਮੈਂਟ ਦਾ, ਭਾਸ਼ਾ ਵਿਭਾਗ ਦਾ ਜਿਹੜਾ ਚਾਰਜ ਸੰਭਾਲ ਕੇ ਦੁਬਾਰਾ ਆਪਣਾ ਕੰਮਕਾਰ ਸ਼ੁਰੂ ਕੀਤਾ, ਤਾਂ ਉਹਨਾਂ ਨੇ ਇਹ ਗੱਲ ਨੋਟ ਕੀਤਾ, ਪੁਆਇੰਟ ਆਊਟ ਕੀਤਾ, ਤੇ ਉਹਨਾਂ ਨੂੰ ਲੋਕਾਂ ਨੇ ਵੀ ਕਿਹਾ ਕਿ ਤੁਸੀਂ ਸਰਕਾਰੀ ਕੰਮਕਾਜ ਤਾਂ ਉਸੇ ਤਰ੍ਹਾਂ ਹੋਈ ਜਾਂਦਾ, ਤੁਸੀਂ ਕੀ ਕਰ ਰਹੇ ਹੋ? ਤਾਂ ਫਿਰ ਜਸਵੰਤ ਜ਼ਫਰ ਨੇ ਇੱਕ ਚਿੱਠੀ ਲਿਖੀ ਚੀਫ ਸੈਕਟਰੀ punjab ਨੂੰ ਇਸ ਸੰਬੰਧ 'ਚ ਕਿ ਤੁਸੀਂ ਜਿਹੜੇ ਆਰਡਰ ਜਾਰੀ ਕਰਦੇ ਹੋ ਬਦਲੀਆਂ ਦੇ ਤੇ ਹੋਰ ਹੁਕਮ, ਉਹ ਅੰਗਰੇਜ਼ੀ ਭਾਸ਼ਾ 'ਚ ਹੁੰਦੇ ਆ, ਜਦੋਂ ਕਿ ਜਿਹੜਾ ਐਕਟ ਹੈ, ਪੰਜਾਬ ਰਾਜ ਭਾਸ਼ਾ ਐਕਟ, ਇਹ ਕਹਿੰਦਾ ਹੈ ਕਿ ਸਾਰਾ ਸਰਕਾਰੀ ਕੰਮਕਾਜ ਉਹ ਪੰਜਾਬੀ 'ਚ ਹੋਣਾ ਚਾਹੀਦਾ, ਪੰਜਾਬੀ ਰਾਹੀਂ। ਤੁਸੀਂ ਨਾਲ ਅੰਗਰੇਜ਼ੀ ਕਰੋ, ਹਿੰਦੀ ਕਰੋ, ਵੱਖਰਾ, ਪਰ ਮੇਨਲੀ ਪੰਜਾਬੀ 'ਚ ਹੋਣਾ ਚਾਹੀਦਾ। ਦੋ ਹਜ਼ਾਰ ਅੱਠ ਦਾ, ਪਹਿਲਾਂ ਉੱਨੀ ਸੌ ਸਤਾਹਠ ਦਾ ਪੰਜਾਬ ਲੈਂਗੁਏਜ ਐਕਟ ਹੈ, ਪੰਜਾਬ ਭਾਸ਼ਾ ਐਕਟ, ਉਸ ਨੂੰ ਦੋ ਵਾਰ ਸੋਧਿਆ ਗਿਆ, ਦੋ ਹਜ਼ਾਰ ਅੱਠ 'ਚ ਫਿਰ ਸੋਧਿਆ ਗਿਆ, ਤੇ ਉਸ ਤੋਂ ਬਾਅਦ ਉਹਦੇ 'ਚ ਜਦੋਂ ਸੋਧ ਕੀਤੀ ਗਈ ਤਾਂ ਉਹ 'ਚ ਪ੍ਰੋਵੀਜ਼ਨ ਕੀਤੀ ਗਈ, ਵਿਵਸਥਾ ਕੀਤੀ ਗਈ ਕਿ ਉਹਦੀ ਜਿਹੜੇ ਪੰਜਾਬੀ ਨਹੀਂ ਵਰਤਣਗੇ ਅਫਸਰ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ, ਡਿਸਪਲਿਨਰੀ ਕਾਰਵਾਈ ਹੋ ਸਕਦੀ ਹੈ, ਨੋਟਿਸ ਜਾਰੀ ਹੋਏਗਾ, ਸ਼ੋਕਾਜ਼ ਨੋਟਿਸ ਉਹਨਾਂ ਦੀ ਏਸੀਆਰ ਦੇ ਵਿੱਚ ਦਰਜ ਹੋਏਗਾ। ਤੇ ਇਸੇ ਤਰ੍ਹਾਂ ਜਿਹੜੇ ਸਕੂਲ, ਜਿਹੜੇ ਪੰਜਾਬ ਦੇ ਵਿੱਚ ਸਕੂਲ ਹੈਗੇ ਸੀਬੀਐਸਈ ਦੇ ਜਾਂ ਇਸੇ, ਜੇ ਉਹ ਪੰਜਾਬੀ ਨਹੀਂ ਪੜ੍ਹਾਉਣਗੇ ਤਾਂ ਉਹਨਾਂ ਦੇ ਜੁਰਮਾਨਿਆਂ ਦੀ ਵੀ ਉਹਦੇ 'ਚ ਪ੍ਰੋਵੀਜ਼ਨ ਕੀਤੀ ਗਈ ਸੀ, ਸਜ਼ਾਵਾਂ ਵੀ। ਉਹਦੇ 'ਚ ਤਾਂ ਇਹ ਵੀ ਸੀਗਾ ਉਸ ਐਕਟ ਦਾ ਕਿ ਜਿਹੜੀਆਂ ਲੋਅਰ ਕੋਰਟਸ ਹੈਗੀਆਂ ਨੇ, ਜ਼ਿਲ੍ਹਾ ਅਦਾਲਤਾਂ, ਉਹਨਾਂ ਦਾ ਕੰਮ ਵੀ ਪੰਜਾਬੀ 'ਚ ਕਰਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਹਾਈ ਕੋਰਟ ਨਾਲ ਟੇਕ ਅਪ ਕੀਤਾ ਜਾਏਗਾ, ਹਾਈ ਕੋਰਟ ਦੇ। ਪਰ ਉਹ ਮਸਲਾ ਅੱਗੇ ਨਹੀਂ ਤੁਰਿਆ, ਉੱਥੇ ਹੀ ਖੜਾ ਕੁਝ। ਉਸ ਗੱਲ ਉਹਦੇ 'ਚ ਪਹਿਲ ਕਦਮੀ ਵੀ ਸ਼ਾਇਦ ਨਹੀਂ ਹੋਈ ਕੋਈ। ਤੇ ਜਸਵੰਤ ਜ਼ਫਰ ਹੋਰਾਂ ਨੇ ਜਦੋਂ ਇਹ ਪੱਤਰ ਲਿਖਿਆ, ਪਹਿਲਾਂ ਉਹਨਾਂ ਨੇ ਸੱਤ ਮਾਰਚ ਨੂੰ ਇੱਕ ਚਿੱਠੀ ਲਿਖੀ, ਜਿਹਦੀ ਚਰਚਾ ਵੀ ਹੋਈ ਸੀ ਕਾਫੀ, ਕਿ ਚੀਫ ਸੈਕਟਰੀ ਨੂੰ ਚਿੱਠੀ ਲਿਖੀ ਵੀ ਤੁਸੀਂ ਜਿਹੜੇ ਪੰਜਾਬੀ ਭਾਸ਼ਾ ਰਾਜ ਭਾਸ਼ਾ ਐਕਟ ਇਹ ਕਹਿੰਦਾ ਤੇ ਤੁਸੀਂ ਇਹਨੂੰ ਪੰਜਾਬੀ 'ਚ ਕਰਿਆ ਕਰੋ, ਆਰਡਰ ਜਿਹੜੇ ਆ ਕਿਉਂ ਨਹੀਂ ਕਰਦੇ? ਤਾਂ ਉਹਦਾ ਅਸਰ ਹੋਇਆ ਕਿ ਉਸ ਤੋਂ ਬਾਅਦ ਚੌਵੀ ਮਾਰਚ ਨੂੰ ਫੇਰ ਇੱਕ ਚਿੱਠੀ ਲਿਖੀ ਉਹਨੇ ਜਸਵੰਤ ਜ਼ਫਰ ਹੋਰਾਂ ਨੇ ਐਜ਼ ਡਾਇਰੈਕਟਰ ਭਾਸ਼ਾ ਲਈ, ਜਿਹੜੀ ਕਿ ਉਹਨਾਂ ਦੀ ਜ਼ਿੰਮੇਵਾਰੀ ਹੈ। ਤੇ ਹੁਣ ਉਸ ਤੋਂ ਬਾਅਦ ਅਪ੍ਰੈਲ ਮਹੀਨੇ ਦੇ ਵਿੱਚ ਫਿਰ ਇਹ ਸ਼ੁਰੂ ਹੋਇਆ, ਉਹਦਾ ਅਸਰ ਹੋਇਆ ਅਫਸਰਸ਼ਾਹੀ ਤੇ। ਚੀਫ ਸਕੱਤਰ ਜਿਹੜੇ ਮੁੱਖ ਸੈਕਟਰੀ ਨੇ ਸਿਨਹਾ, ਕੈਪ ਸਿਨਹਾ ਜਿਹਨਾਂ ਨੂੰ ਕਹਿੰਦੇ ਨੇ, ਉਹਨਾਂ ਨੂੰ ਚਿੱਠੀ ਲਿਖੀ ਤੇ ਉਹਦਾ ਉਹਨਾਂ ਦਾ ਅਸਰ ਹੋਇਆ, ਕਿਉਂਕਿ ਮੈਂ ਜਿਹੜਾ ਚੀਫ ਸੈਕਟਰੀ ਦਾ ਮਹਿਕਮਾ ਹੀ ਟ੍ਰਾਂਸਫਰ ਆਰਡਰ ਜਾਰੀ ਕਰਦਾ ਹੈ, ਚੀਫ ਸੈਕਟਰੀ ਦੇ ਅੰਡਰ ਹੀ ਹੈ ਉਹ ਮਹਿਕਮਾ, ਪਰਸੋਨਲ ਡਿਪਾਰਟਮੈਂਟ ਦੇ ਦੋ ਮਹਿਕਮੇ ਨੇ, ਜਨਰਲ ਐਡਮਿਨਿਸਟ੍ਰੇਸ਼ਨ, ਪਰਸੋਨਲ, ਉਹ ਹੀ ਕਰ ਜਾਰੀ ਕਰਦੇ ਨੇ। ਤੇ ਉਹਨਾਂ ਨੇ ਫਿਰ ਪੰਜਾਬੀ 'ਚ ਜਾਰੀ ਕੀਤੇ ਆਰਡਰ, ਪੰਜਾਬੀ 'ਚ ਜਾਰੀ ਦਾ ਆਰਡਰ ਸ਼ੁਰੂ ਕਰਤੇ, ਪਰ ਉਹਦੀ ਇੱਕ ਸਮੱਸਿਆ ਆਉਣ ਲੱਗੀ ਕਿ ਸਾਨੂੰ ਵੀ ਆਈ ਕਿ ਕੁਝ ਇਹੋ ਜਿਹੀਆਂ ਡੈਜ਼ਿਗਨੇਸ਼ਨ ਨੇ, ਟਰਮਾਂ ਨੇ, ਜਿਨ੍ਹਾਂ ਨੂੰ ਅਸੀਂ ਅੰਗਰੇਜ਼ੀ 'ਚ ਵਰਤ ਵਰਤ ਕੇ ਉਹਨਾਂ ਦੇ ਅੰਗਰੇਜ਼ੀ 'ਚ ਸੁਣਨ ਦੇ ਆਦੀ ਹੋਏ ਹੋਏ ਆ, ਸਮਝਣ ਦੇ। ਪੰਜਾਬੀ 'ਚ ਕਿਉਂਕਿ ਠੇਠ ਪੰਜਾਬੀ 'ਚ ਉਹਨਾਂ ਦੇ ਸ਼ਬਦ ਪੈਰਲਲ ਨਹੀਂ ਹੈਗੇ, ਫਿਰ ਉਹ ਹਿੰਦੀ ਜਾਂ ਸੰਸਕ੍ਰਿਤ ਜਿਹੜੇ ਵਰਗੇ ਵਰਡ ਜਿਹੜੇ ਆ ਸ਼ਬਦ, ਉਹ ਵਰਤੇ ਜਾਂਦੇ ਆ ਉਹਦੇ 'ਚ, ਜਾਂ ਅਜੀਬ ਸ਼ਬਦ ਵਰਤੇ ਜਾਂਦੇ ਨੇ। ਉਹ ਫਿਰ ਕਿਉਂਕਿ ਆਦਤ ਨਹੀਂ ਹੈਗੀ, ਹੁਣ ਸਾਨੂੰ ਸਮਝ ਨਹੀਂ ਆਉਂਦੀ, ਉਹ ਲੋਕਾਂ ਨੂੰ ਵੀ ਸਮਝ ਨਹੀਂ ਆਉਂਦੀ। ਜਿਵੇਂ ਆਰਡੀਨੈਂਸ ਦਾ ਅਧਿਆਦੇਸ਼, ਨੋਟੀਫਿਕੇਸ਼ਨ ਦਾ ਵੀ ਅਧਿਆਦੇਸ਼ ਇਸ ਤਰ੍ਹਾਂ ਹੁੰਦਾ ਹੈ। ਉਪ ਮੰਡਲ ਅਫਸਰ, ਉਪ ਮੰਡਲ ਅਫਸਰ ਹੁਣ ਆਪਾਂ ਨੂੰ ਮਤਲਬ ਆਮ ਤੌਰ ਤੇ ਨਹੀਂ, ਐਸਡੀਓ ਸਾਹਿਬ ਨੂੰ ਪਤਾ ਹੈ, ਐਸਡੀਐਮ ਸਾਹਿਬ ਨੂੰ ਪਤਾ, ਉਪ ਮੰਡਲ ਅਫਸਰ ਸਮਝ ਨਹੀਂ ਆਉਂਦਾ। ਇੱਕ ਆਰਡਰ ਆਇਆ ਲੋਕਲ ਬਾਡੀ ਦਾ, ਨਿਰੀਖਕਾਂ ਦੀਆਂ ਬਦਲੀਆਂ ਹੋਈਆਂ। ਸਾਨੂੰ ਹੁਣ ਇਹ ਨਾ ਸਮਝ ਆਏ, ਕਿਉਂਕਿ ਨਿਰੀਖਕਾਂ ਸ਼ਬਦ ਪੰਜਾਬੀ ਦਾ ਤਾਂ ਉਸ ਤਰ੍ਹਾਂ ਨਹੀਂ ਵਰਤਿਆ ਜਾਂਦਾ, ਭਾਰਤ ਕਰਦੀ ਨਿਰੀਖਕ ਦਾ ਸੁਪਰਵਾਈਜ਼ਰ ਦਾ ਇਹ ਟਰਾਂਸਲੇਸ਼ਨ ਹੈ ਕਿ ਇੰਸਪੈਕਟਰ ਦਾ, ਇਹ ਵੀ ਮਤਲਬ ਸਾਡੇ ਵਰਗਿਆਂ ਨੂੰ ਵੀ ਇਹ ਭੁਲੇਖਾ ਪੈ ਜਾਂਦਾ ਸੀ। ਸੋ ਅਸੀਂ ਕੋਸ਼ਿਸ਼ ਕਰਕੇ ਫਿਰ ਪੁੱਛ ਕੇ ਲੈ ਵੀ ਅੱਛਾ, ਕਹਿੰਦੇ ਇੰਸਪੈਕਟਰ ਹੈ ਇਹ, ਵੀ ਇੰਸਪੈਕਟਰਾਂ ਦੀਆਂ ਟ੍ਰਾਂਸਫਰ ਹੋਈਆਂ, ਕਿਉਂਕਿ ਜਿਹੜੇ ਅੰਗਰੇਜ਼ੀ ਦੇ ਸ਼ਬਦ ਜਿਹੜੇ ਆ ਉਹ ਇੰਨੇ ਪ੍ਰਚਲਿਤ ਹੋ ਗਏ ਨੇ ਪੰਜਾਬੀ ਦੇ ਵਿੱਚ ਵੀ ਜੇ ਉਹਨਾਂ ਨੂੰ ਅੰਗਰੇਜ਼ੀ ਦੇ ਐਜ਼ ਨਾ ਵਰਤਿਆ ਤੇ ਪੰਜਾਬੀ ਦੇ ਜਿਹੜੇ ਆ ਉਹ ਜਿਵੇਂ ਉਹ ਉਹਦੇ ਚ ਫਿਰ ਮੁਸ਼ਕਲ ਆਉਣ ਲੱਗ ਗਈ ਕਿ ਅਫਸਰਾਂ ਨੂੰ ਵੀ ਤੇ ਲੋਕਾਂ ਨੂੰ ਵੀ ਤੇ ਜਿਨ੍ਹਾਂ ਨੂੰ ਨਹੀਂ ਸੀ ਇਸ ਗੱਲ ਦਾ, ਕਿਉਂਕਿ ਉਹ ਸ਼ਬਦ ਪੰਜਾਬੀ ਦੇ ਹੈ ਹੀ ਨਹੀਂ ਅਸਲ ਬਹੁਤੇ ਉਹਨਾਂ 'ਚ ਜਿਹੜੇ ਟਰਾਂਸਲੇਸ਼ਨ ਕਰਕੇ ਵਰਤੇ ਜਾ ਰਹੇ ਸੀ, ਉਹ ਹੋਰਾਂ ਭਾਸ਼ਾਵਾਂ ਦੇ, ਹਿੰਦੀ ਜਾਂ ਹੋਰਾਂ ਭਾਸ਼ਾਵਾਂ ਦੇ ਹੈਗੇ। ਸੋ ਉਹਦੇ 'ਚ ਕੀ ਹੋਇਆ ਕਿ ਆਰਡਰ ਜਾਰੀ ਹੋਏ, ਸਾਨੂੰ ਅੰਗਰੇਜ਼ੀ ਫੇਰ ਦੇਖਣੇ ਪੈਂਦੇ ਸੀ ਜਾਂ ਡਿਕਸ਼ਨਰੀਆਂ ਦੇਖਣੀਆਂ ਪੈ ਗਈਆਂ, ਦੇਖਣਾ ਪਿਆ ਵੀ ਕਾਹਦੇ, ਪੁੱਛਣਾ ਪੈ ਗਿਆ ਵੀ ਆਹ ਕੀ ਹੈ। ਡਰਾਫਟਸਮੈਨ ਦਾ ਵੀ ਕੁਝ ਅਜੀਬ ਜਿਹਾ ਟਰਾਂਸਲੇਸ਼ਨ ਕੀਤਾ ਹੋਇਆ ਤੇ ਇਸੇ ਤਰ੍ਹਾਂ ਹੋਰ ਵੀ ਕਈ ਸੀ। ਸੋ ਉਹਦੇ ਤੇ ਕੁਐਸਚਨ ਉੱਠੇ, ਅਸੀਂ ਵੀ ਫੀਡਬੈਕ ਦਿੱਤੀ ਵੀ ਇਹ ਤੁਸੀਂ ਇਹਨੂੰ ਜ਼ਿਆਦਾ ਅੰਗਰੇਜ਼ੀ ਦੇ ਸ਼ਬਦ ਵਰਤੋ, ਡੈਜ਼ਿਗਨੇਸ਼ਨ ਘੱਟੋ ਘੱਟ, ਤੇ ਜਾਂ ਫਿਰ ਅੰਗਰੇਜ਼ੀ ਦੇ ਵੀ ਨਾਲ ਹੋ। ਸੋ ਉਹਨਾਂ ਨੇ ਹੁਣ ਕੰਬੀਨੇਸ਼ਨ ਬਣਾਇਆ, ਬਹੁਤ ਅੱਛਾ ਇਹ, ਮਤਲਬ ਆਪਣੇ ਆਪ 'ਚ ਹੀ ਨਵਾਂ ਤਜਰਬਾ ਵੀ ਹੈ ਤੇ ਅਸੀਂ ਤਾਂ ਇਹਦਾ ਸਵਾਗਤ ਕਰਦੇ ਹਾਂ, ਬਹੁਤ ਅੱਛੀ ਗੱਲ ਹੈ। ਦੇਖੋ, ਅੰਗਰੇਜ਼ੀ ਬਹੁਤ ਸਾਰੇ ਲੋਕ ਇਹੋ ਜਿਹੇ ਜਿਨ੍ਹਾਂ ਨੂੰ ਠੇਠ ਪੰਜਾਬੀ ਜਾਂ ਉਹਦਾ ਉਸ ਤਰ੍ਹਾਂ ਪੰਜਾਬੀ ਦੀ ਲਿਟਰੇਚਰ ਟ੍ਰਾਂਸਲੇਸ਼ਨ ਨਹੀਂ ਆਉਂਦਾ, ਉਹਨਾਂ ਨੂੰ ਅੰਗਰੇਜ਼ੀ ਦੇ ਸ਼ਬਦ ਆਉਂਦੇ ਨੇ ਜਾਂ ਪ੍ਰਚਲਿਤ, ਕਿਉਂਕਿ ਅੰਗਰੇਜ਼ੀ ਸ਼ਬਦ ਨੇ ਉਹ ਵਰਤ ਗਏ। ਸੋ ਇਹਨਾਂ ਨੇ ਦੋਵੇਂ ਆਰਡਰ ਕੀਤੇ, ਪੰਜਾਬੀ ਤੇ ਅੰਗਰੇਜ਼ੀ। ਤੇ ਜਸਵੰਤ ਜ਼ਫਰ ਜੀ ਇੱਕ ਡਾਇਰੈਕਟਰ ਹੈਗੇ ਨੇ, ਉਹਨਾਂ ਨੇ ਸਾਨੂੰ, ਮੈਨੂੰ ਪਤਾ ਲੱਗਿਆ ਵੀ ਉਹਨਾਂ ਨੇ ਇਸ ਗੱਲ ਤੇ ਫਿਰ ਧੰਨਵਾਦ ਦੀ ਲੈਟਰ ਵੀ ਲਿਖਿਆ, ਧੰਨਵਾਦ ਦੀ ਚਿੱਠੀ ਵੀ ਲਿਖੀ ਹੈ ਚੀਫ ਸੈਕਟਰੀ ਨੂੰ ਕਿ ਤੁਸੀਂ, ਮੈਂ ਤੁਹਾਨੂੰ ਇਹ ਯਾਦ ਕਰਾਇਆ ਸੀ, ਬੇਨਤੀ ਕੀਤੀ ਸੀ ਤੇ ਤੁਸੀਂ ਇਹ ਮੰਨ ਲਈ ਹੈ ਤੇ ਪੰਜਾਬੀ 'ਚ ਆਰਡਰ ਸ਼ੁਰੂ ਕਰਤੇ ਨੇ ਤੇ ਇਹ ਬਹੁਤ ਅੱਛਾ ਕਦਮ ਹੈ ਤੇ ਇਹ ਉਮੀਦ ਆ ਕਿ ਇਸ ਤਰ੍ਹਾਂ ਹੀ ਇਹ ਸਿਲਸਿਲਾ ਜਾਰੀ ਰਹੇਗਾ। ਜਸਵੰਤ ਜ਼ਫਰ ਹੋਰਾਂ ਨੂੰ ਨੇ ਫਿਰ ਉਹਨਾਂ ਨੂੰ ਧੰਨਵਾਦ ਦਾ ਚਿੱਠੀ ਵੀ ਲਿਖੀ ਹੈ। ਤੇ ਜਸਵੰਤ ਜ਼ਫਰ ਹੋਰਾਂ ਨੂੰ ਵੀ, ਉਹਨਾਂ ਦੀ ਵੀ ਸ਼ਲਾਘਾ ਕਰਦੇ ਆਪਾਂ, ਉਹਨਾਂ ਨੇ ਉਦਮ ਕੀਤਾ। ਤੇ ਉਹ ਹੁਣ ਉਸੇ ਗੱਲ ਤੇ ਮੈਂ ਆਉਣਾ ਕਿ ਜਿਹੜਾ ਇਹ ਮਸਲਾ, ਇਹ ਬਾਕੀ ਸਾਰਾ ਜਿਹੜਾ ਦਫ਼ਤਰੀ ਕੰਮਕਾਜ ਹੈ ਪੰਜਾਬੀ 'ਚ ਕਿਉਂ ਨਹੀਂ ਹੁੰਦਾ, ਕਿਉਂ ਬੰਦ ਹੋ ਗਿਆ ਸੀ, ਸ਼ੁਰੂ ਹੋ ਹੋ ਕੇ ਬੰਦ ਹੋ ਜਾਂਦਾ ਹੈ, ਉਹਦਾ ਇੱਕ ਕਾਰਨ ਵੱਡਾ ਇਹੀ ਹੈ ਕਿ ਜਿਹੜਾ ਅਸੀਂ ਲਿਟਰਲ ਟਰਾਂਸਲੇਸ਼ਨ ਕਰਦੇ ਹਾਂ ਅੰਗਰੇਜ਼ੀ ਸ਼ਬਦਾਂ, ਕਿਉਂਕਿ ਬਹੁਤ ਸਾਰੇ ਜਿਹੜਾ ਅੰਗਰੇਜ਼ਾਂ ਤੋਂ ਲੈ ਕੇ ਕੰਮ ਹੈ, ਅੰਗਰੇਜ਼ੀ ਨੌਲੇਜ ਵੀ ਅੰਗਰੇਜ਼ੀ 'ਚ, ਜਿਹੜਾ ਕੰਪਿਊਟਰ, ਮਾਊਸ, ਟੈਲੀਫੋਨ, ਹੋਰ ਸਾਰੇ ਅੰਗਰੇਜ਼ੀ 'ਚ ਸ਼ਬਦ ਆਏ ਹੋਏ ਨੇ ਹੁਣ। ਤੇ ਜਦੋਂ ਉਹਨਾਂ ਦਾ ਧੱਕੇ ਨਾਲ ਅਸੀਂ ਹਿੰਦੀ ਜਾਂ ਪੰਜਾਬੀ ਕਰਦੇ ਹਾਂ ਜਾਂ ਉਹ ਹਿੰਦੀ 'ਚ ਵਰਤਦੇ, ਹਿੰਦੀ ਸ਼ਬਦ ਵਰਤਦੇ ਹਾਂ, ਤਾਂ ਉਹ ਫਿਰ ਆਮ ਸਮਝ ਨਹੀਂ ਆਉਂਦੇ, ਖਾਸ ਕਰ ਨਵੀਂ ਪੀੜ੍ਹੀ ਨੂੰ ਤਾਂ ਬਿਲਕੁਲ ਹੀ ਨਹੀਂ ਸਮਝ ਆਉਂਦੇ। ਸੋ ਇਸ ਕਰਕੇ ਫਿਰ ਉਹ ਪੰਜਾਬੀ ਲੋਕੀ ਕਹਿੰਦੇ ਛੱਡੋ ਯਾਰ, ਅੰਗਰੇਜ਼ੀ 'ਚ ਠੀਕ ਹੈ, ਜੋ ਸਮਝ ਤਾਂ ਆਉਂਦਾ ਨਹੀਂ ਇਹ। ਮਤਲਬ ਇਸ ਤਰ੍ਹਾਂ ਫਿਰ ਹੌਲੀ ਹੌਲੀ ਜਿਹੜੇ ਅਫਸਰ ਵੀ, ਮੁਲਾਜ਼ਮ ਵੀ ਉਹ ਲੱਗ ਜਾਂਦੇ ਨੇ, ਜਾਂ ਅੰਗਰੇਜ਼ੀ 'ਚ ਪਾ ਦਿਓ, ਸਮਝ ਤਾਂ ਆਉਂਦਾ। ਤੋ ਇਹ ਹੈ। ਅੱਛਾ, ਹੁਣ ਮਿਸਾਲ ਦੇ ਤੌਰ ਤੇ ਕਈ ਅਜੀਬ ਸ਼ਬਦ ਪੰਜਾਬ ਟਰਾਂਸਲੇਸ਼ਨ ਬਣਾਏ ਆ, ਜਿਵੇਂ ਐਡੀਸ਼ਨਲ ਡਾਇਰੈਕਟਰ ਦਾ ਜਾਂ ਵਧੀਕ ਡਾਇਰੈਕਟਰ, ਏਡੀਸੀ ਦਾ ਵਧੀਕ ਡਿਪਟੀ ਕਮਿਸ਼ਨਰ, ਵਧੀਕ ਐ ਲੱਗਦਾ ਜਿਵੇਂ ਵਾਧੂ ਹੁੰਦਾ, ਫਾਲਤੂ ਹੁੰਦਾ ਜਿਵੇਂ, ਮਤਲਬ ਟ੍ਰਾਂਸਲੇਸ਼ਨ ਅਜੀਬ ਹੈ ਨਾ ਉਹਦਾ ਵੀ ਜਿਹੜਾ ਐਕਚੁਅਲ ਐਡੀਸ਼ਨਲ ਦਾ ਹੁੰਦਾ ਉਹ ਹੁੰਦੀ ਐਡੀਸ਼ਨ ਹੁੰਦਾ ਅ, ਨਾਲ ਜੁੜਿਆ ਹੋਰ, ਵਧੀਕ ਦਾ ਹੁੰਦਾ ਵਾਧੂ। ਸੋ ਇਹੋ ਜਿਹੇ ਟਰਾ- ਅਨੁਵਾਦ ਜਿਹੜੇ ਆ ਉਹ ਵੀ ਅਹ, ਮਤਲਬ ਅਹ, ਬੜੇ ਅਜੀਬ ਹੈਗੇ, ਜਿਨ੍ਹਾਂ ਨੂੰ ਵਰਤਣ ਦੇ ਵੀ ਐਂ ਲੱਗਦਾ ਵੀ ਇਹ ਕੀ ਵਰਤੇ ਜਾਂਦੇ ਅਸੀਂ। ਸੋ ਇਸ ਕਰਕੇ ਅਹ, ਮੈਂ ਜਸਵੰਤ ਜ਼ਫਰ ਹੋਰਾਂ ਨੂੰ ਵੀ ਇਹ ਉਹਨਾਂ ਨਾਲ ਵੀ ਗੱਲ ਕੀਤੀ ਹੈ। ਜਿੰਨੇ ਹੁਣ ਤੱਕ ਵਾਈਸ ਚਾਂਸਲਰ ਪੰਜਾਬੀ ਯੂਨੀਵਰਸਿਟੀ ਦੇ ਆਏ ਆ, ਮੈਂ ਉਹਨਾਂ ਕੋਲ ਟੇਕ ਅਪ ਕਰਦਾ ਰਿਹਾ। ਜਿੰਨੇ ਸੀਐਮ ਆਏ ਹੁਣ ਤੱਕ, ਭਗਵੰਤ ਮਾਨ ਸਮੇਤ, ਭਗਵੰਤ ਮਾਨ ਨਾਲ ਵੀ ਉਹਨੂੰ ਵੀ ਇੱਕ ਦਿਨ ਮੈਂ ਇਹ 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 ਗੱਲ ਅ, ਅ, ਬੇਨਤੀ ਕੀਤੀ ਸੀ ਇਹ ਵੀ ਆਹ ਐਸਪੈਕਟ ਵੱਲ ਧਿਆਨ ਦਿਓ। ਅ, ਉਹ ਕਾ ਕੀ ਹੈ ਉਹ ਕਿ ਤੁਸੀਂ ਜਿਹੜੇ ਅੰਗਰੇਜ਼ੀ ਦੇ ਜਾਂ ਹੋਰਾਂ ਭਾਸ਼ਾਵਾਂ ਦੇ ਜਿਹੜੇ ਪ੍ਰਚਲਿਤ ਸ਼ਬਦ ਨੇ, ਜਿਹੜੇ ਅੰਗਰੇਜ਼ੀ ਚ ਸ਼- ਜਿਹੜੇ ਹੋ ਗਏ, ਉਹਨਾਂ ਨੂੰ ਗੁਰਮੁਖੀ ਚ ਐਡ ਜੀ ਵਰਤੋ ਤੇ ਨਹੀਂ ਤੇ ਉਹਦਾ ਅਹ, ਕੋਈ ਪੰਜਾਬ ਦੇ ਵਿੱਚ ਪਿਛਲੇ ਸੀਐਮ, ਵੀਸੀ, ਮੈਂ ਸਾਰਿਆਂ ਨੂੰ ਕਹਿ- ਕਹਿ- ਬੇਨਤੀ ਕਰਦਾ ਰਿਹਾ, ਹੋਰ ਬੰਦੇ ਵੀ ਹੈਗੇ ਨੇ ਜਿਹੜੇ ਕਰਦੇ ਰਹੇ ਨੇ, ਵੀ ਕੋਈ ਇਹੋ ਜਿਹਾ ਮੈਕੈਨਿਜ਼ਮ ਬਣੇ, ਭਾਵੇਂ ਉਹ ਪੰਜਾਬੀ ਯੂਨੀਵਰਸਿਟੀ ਲੈ ਲਵੇ, ਭਾਵੇਂ ਭਾਸ਼ਾ ਵਿਭਾਗ ਜ਼ਿੰਮੇਵਾਰੀ ਲੈ ਲਵੇ, ਭਾਵੇਂ ਉਹ ਪੰਜਾਬ ਯੂਨੀਵਰਸਿਟੀਆਂ ਦੀ ਕੋਈ ਕਮੇਟੀ ਬਣਾ ਦੇ ਉਹ ਲੈ ਲਵੇ, ਜਿਹੜੀ ਹਰ ਸਾਲ ਅੰਗਰੇਜ਼ਾਂ ਵਾਂਗੂ ਜਿਵੇਂ ਆਕਸਫੋਰਡ ਡਿਕਸ਼ਨਰੀ 'ਚ ਢਾਈ ਸੌ ਸ਼ਬਦ ਜਿਹੜੇ ਹਰ ਸਾਲ ਉਹ ਐਡ ਕਰ ਲੈਂਦੇ ਨੇ ਹੋਰਾਂ ਭਾਸ਼ਾਵਾਂ ਦੇ, ਤੇ ਇਸੇ ਤਰ੍ਹਾਂ ਸਾਡੀ ਪੰਜਾਬੀ ਭਾਸ਼ਾ 'ਚ ਵੀ ਇਹ ਹੋਇਆ ਜਾਵੇ ਵੀ ਆਹ ਸ਼ਬਦ ਹੁਣ ਸਾਡੇ ਪੰਜਾਬੀ ਦੇ ਹੋ ਗਏ, ਇਹਨਾਂ ਨੂੰ ਤੁਸੀਂ ਐਜ਼ it is Gurmukhi 'ਚ ਵਰਤ ਸਕਦੇ ਹੋ। ਮਿਸਾਲ ਤੌਰ ਤੇ ਕੰਪਿਊਟਰ ਹੈ, ਟੈਲੀਫੋਨ ਹੈ, ਆ ਮਾਊਸ ਆ, ਮਾਊਸ ਦਾ ਹੁਣ ਕੀ ਲਿਖੋਗੇ? ਕੀਬੋਰਡ ਹੈ, ਕੀਬੋਰਡ ਦਾ ਕੀ ਕੀ ਲਿਖੋਗੇ ਤੁਸੀਂ? ਤੇ ਜਦੋਂ ਕੋਸ਼ਿਸ਼ ਕਰਦੇ ਆ ਧੱਕੇ ਨਾਲ ਹਿੰ- ਇਹਦਾ ਬਣਾਉਣ ਦੀ, ਉਹ ਹਿੰਦੀ ਜਾਂ ਸੰਸਕ੍ਰਿਤ ਦਾ ਸ਼ਬਦ ਨਿਕਲਦਾ ਹੈ, ਉਹ ਫਿਰ ਸਮਝ ਨਹੀਂ ਆਉਂਦਾ। ਸੋ ਉਹ- ਉਹਦਾ ਇਹ ਇਹੀ ਹੈਗਾ ਕਿ ਅਹ, ਜਿਹੜੇ ਪ੍ਰਚਲਿਤ ਸ਼ਬਦ ਨੇ, ਅਹ, ਉਹ ਕੋਈ ਮੈਕੈਨਿਜ਼ਮ ਇਸ ਤਰ੍ਹਾਂ ਦਾ ਬਣੇ ਜਿਹਦੇ ਇਹ ਹੋ ਜਾਵੇ ਵੀ ਹੁਣ ਇਹ ਤਾਂ ਸਾਡੇ ਅਹ, ਮਤਲਬ ਸਰਕਾਰੀ ਜਿਹੜੀ ਦੇਖੋ ਭਾਸ਼ਾ ਮਹਿਕਮੇ ਨੇ ਇੱਕ ਡਿਕਸ਼ਨਰੀ ਪਬਲਿਸ਼ ਕੀਤੀ ਸੀ ਜਦੋਂ ਸਤਾਹਠ ਤੋਂ ਬਾਅਦ, ਜਦੋਂ ਭਾਸ਼ਾ ਐਕਟ ਲਾਗੂ ਕਰਾਉਣ ਵਾਸਤੇ, ਉਹ ਮੇਰੇ ਕੋਲੇ ਵੀ ਪਈ ਹੈ ਅਸੀਂ ਉਹਦੇ 'ਚ ਜਿਹੜਾ ਅਨੁਵਾਦ ਕੀਤੇ ਗਏ ਸ਼ਬਦ ਸੀਗੇ, ਉਹ ਹੁਣ ਤਾਂ ਆਊਟ ਆਫ ਪ੍ਰਿੰਟ ਹੀ ਹੋਣੀ ਹੈ, ਪੰਜਾਬੀ ਯੂਨੀਵਰਸਿਟੀ ਵਾਲੇ ਭਾਸ਼ਾ ਵਿਭਾਗ ਕੋਲ ਹੋਣੀ ਹੈ। ਉਦੋਂ ਉਹ ਦਫ਼ਤਰਾਂ 'ਚ, ਸਾਰੇ ਦਫ਼ਤਰਾਂ 'ਚ ਵੰਡੀ ਜਾਂਦੀ ਸੀ ਉਹ ਵੀ ਪੰਜਾਬੀ 'ਚ ਕੰਮ ਕਰਨਾ ਤੁਸੀਂ ਆਹ ਡ- ਲੈ ਲਓ, ਅੰਗਰੇਜ਼ੀ ਦੇ ਸ਼ਬਦ ਜਿਹੜੇ ਆ ਉਹਨਾਂ ਦਾ ਅਨੁਵਾਦ ਹੈਗੇ ਨੇ ਇਹ, ਤੇ ਤੁਸੀਂ ਇਹਨਾਂ ਨੂੰ ਦੇਖ ਕੇ ਵਰਤੋ। ਉਹਦੇ 'ਚ ਵੀ ਇਹ ਨੁਕਸ ਸੀਗਾ, ਅਹ ਉਹਦੇ 'ਚ ਵੀ ਇਹ ਗੜਬੜ ਸੀ ਕਿ ਉਹ ਹਿੰਦੀ ਜਾਂ ਅਹ, ਸੰਸਕ੍ਰਿਤ ਟਾਈਪ ਸ਼ਬਦ ਜਿਹੜੇ ਬਹੁਤੇ, ਜਿਵੇਂ ਹੁਣ ਸਪਲੀਮੈਂਟਰੀ ਹੈ, ਹੁਣ ਉਹਦਾ ਟਰਾਂਸਲੇਸ਼ਨ ਬਣਾਉਂਦੇ ਅਨੁਪੂਰਕ, ਸਪਲੀਮੈਂਟਰੀ ਮੈਨੂੰ ਲੱਗਦਾ ਕਿ ਅਹ, ਸੱਠ ਪਰਸੈਂਟ ਲੋਕਾਂ ਨੂੰ ਸਮਝ ਆਉਂਦਾ ਹੋਵੇਗਾ, ਅਨੁਪੂਰਕ ਲਿਖਦੇ ਹੋ ਤਾਂ ਬਹੁਤੇ ਲੋਕਾਂ ਨੂੰ ਨਹੀਂ ਸਮਝ ਆਏਗਾ, ਜਾਂ ਉਹੀ ਸਮਝ ਆਏਗਾ ਜਿਹਨਾਂ ਨੂੰ ਟਿਪੀਕਲ ਜਿਹੜੇ ਹਿੰਦੀ ਜਾਣਦੇ ਹੋਣਗੇ, ਪੰਜਾਬੀ ਦਾ ਸ਼ਬਦ ਤਾਂ ਹੈ ਨਹੀਂ। ਸੋ ਸਪਲੀਮੈਂਟਰੀ ਦਾ ਇਸ ਤਰ੍ਹਾਂ ਹੀ ਇਦਾਂ ਦੀ ਜਦੋਂ ਵਿਧਾਨ ਸਭਾ 'ਚ ਵੀ ਕੰਮ ਹੁੰਦਾ ਹੈ, ਈਵਨ ਐਕਟ ਜਿਹੜਾ ਇਟਸੈਲਫ ਜਿਹੜਾ ਐਕਟ ਬਣਿਆ ਭਾਸ਼ਾ ਦੋ ਹਜ਼ਾਰ ਅੱਠ ਦਾ, ਉਹ ਜਦੋਂ ਉਹ ਬਣਿਆ ਸੀ ਉਦੋਂ ਮੈਂ ਵੀ ਉਸ ਕਮੇਟੀ 'ਚ ਸ਼ਾਮਲ ਸੀ, ਉਹ ਇੰਦਰਜੀਤ ਕੌਰ ਨੇ ਬਣਾਇਆ ਸੀ, ਜਿਹਦੀ ਡਰਾਫਟ ਕੀਤਾ ਸੀ, ਉਹ ਰੀਡਰਾਫਟ ਕੀਤਾ ਸੀ ਜਦੋਂ, ਤੇ ਅਸੀਂ ਉਹਨੂੰ ਸੌਖੀ ਭਾਸ਼ਾ 'ਚ ਲਿਖਤਾ, ਉਹ ਬਾਬੂਆਂ ਨੇ ਫਿਰ ਉਹੀ ਉੱਥੇ ਉਹਦੇ 'ਚ ਵੀ ਔਖੀ ਭਾਸ਼ਾ ਪਾਤੀ ਸੀ, ਉਹ ਉਦਾਂ ਹੀ ਕਰਕੇ। ਸੋ ਇਹ ਜਿਹੜਾ ਮਸਲਾ ਹੈ ਕਿ ਇਹਦੀ ਕੋਈ ਮੈਕੈਨਿਜ਼ਮ ਬਣੇ, ਕੋਈ ਸੂਬਾ ਪੱਧਰ ਦਾ, ਉਹ ਭਾਵੇਂ ਪੰਜਾਬੀ ਯੂਨੀਵਰਸਿਟੀ ਜ਼ਿੰਮੇਵਾਰੀ ਲਵੇ, ਭਾਸ਼ਾ ਵਿਭਾਗ ਕੋਈ ਕੋਆਰਡੀਨੇਸ਼ਨ ਕਮੇਟੀ ਬਣਾਏ ਜਿਹਦੇ 'ਚ ਨਾਮਵਰ ਜਿਹੜੇ ਸਰਕਾਰ ਦੇ ਬੰਦੇ ਵੀ ਹੋਣ, ਸਾਹਿਤਕਾਰ ਵੀ ਹੋਣ, ਹੋਰ ਹੋਣ, ਜਿਹੜੇ ਹਰ ਸਾਲ ਇਹ ਸਟੈਂਡਰਡਾਈਜ਼ਡ ਸ਼ਬਦ ਜਿਹੜੇ ਆ ਵੀ ਮਿਆਰੀਕਰਨ ਜਿਹਨੂੰ ਕਹਿੰਦੇ ਅਸੀਂ, ਉਹ ਹਰ ਸਾਲ ਐਡ ਕਰ ਲਏ ਜਾਣ ਵੀ ਆਹ ਤਾਂ ਹੁਣ ਸਾਡੇ ਹੋ ਗਏ। ਹੁਣ ਮਤਲਬ ਐਡੀਸ਼ਨਲ ਡਾਇਰੈਕਟਰ ਨੂੰ ਤੁਸੀਂ ਵਧੀਕ ਡਾਇਰੈਕਟਰ, ਵਧੀਕ ਨਿਰਦੇਸ਼ਕ ਲਿਖਿਆ ਜਾਂਦਾ ਹੁਣ ਟਰਾਂਸਲੇਸ਼ਨ 'ਚ, ਵਧੀਕ ਨਿਰਦੇਸ਼ਕ ਨਹੀਂ, ਐਡੀਸ਼ਨਲ ਡਾਇਰੈਕਟਰ ਨੂੰ ਐਡੀਸ਼ਨਲ ਡਾਇਰੈਕਟਰ ਲਿਖਣਾ, ਸਪੈਸ਼ਲ ਸੈਕਟਰੀ ਨੂੰ ਸਪੈਸ਼ਲ ਸੈਕਟਰੀ ਲਿਖਣਾ ਹੈ। ਹੁਣ ਪ੍ਰਮੁੱਖ ਸਕੱਤਰ ਲਿਖਦੇ ਆ, ਸਮਝ ਨਹੀਂ ਆਉਂਦਾ ਪ੍ਰਮੁੱਖ ਸਕੱਤਰ, ਉਹਦਾ ਮੁੱਖ ਸਕੱਤਰ ਵੀ ਸਮਝ ਲੈਂਦਾ ਕੋਈ ਕਹਿੰਦਾ, ਐਕਚੁਅਲੀ ਪ੍ਰਿੰਸੀਪਲ ਸੈਕਟਰੀ ਦਾ ਟਰਾਂਸਲੇਸ਼ਨ ਪ੍ਰਮੁੱਖ ਸਕੱਤਰ ਬਣਾਉਂਦੇ ਆ, ਪ੍ਰਿੰਸੀਪਲ ਸੈਕਟਰੀ ਸਭ ਨੂੰ ਸਮਝ ਆਉਂਦਾ ਜਦੋਂ ਬੋਲ ਚ ਕਦੋਂ ਬੋਲਚਾਲ ਚ ਆ ਗਿਆ ਹੁਣ, ਖਾਸ ਕਰ ਨਵੀਂ ਪੀੜ੍ਹੀ ਨੂੰ। ਸੋ ਇੱਕ ਤਾਂ ਇਹ ਕਰਨ ਵਾਲਾ ਸਰਕਾਰ ਗੋਚਰੇ, ਜਸਵੰਤ ਜ਼ਫਰ ਹੋਰਾਂ ਨੂੰ ਵੀ ਮੈਂ ਮੈਂ ਤਾਂ ਸਲਾਹ ਦਿੱਤੀ ਹੈ ਵੀ ਤੁਸੀਂ ਕੋਈ ਇਨੀਸ਼ੀਏਟਿਵ ਲਓ, ਕੋਈ ਐਦਾਂ ਦਾ ਅਦਾਰਾ ਬਣਾਓ, ਇਸ ਤਰ੍ਹਾਂ ਦਾ ਕੋਈ ਸਰਕਾਰ ਨਾਲ ਮਿਲ ਕੇ ਸਰਕਾਰ ਕਰੇ, ਤੇ ਉਹ ਜਿਹੜਾ ਕਿ ਇਹ ਗੱਲ ਵੀ ਆਹ ਹੁਣ ਪੰਜਾਬੀ ਦੇ ਸ਼ਬਦ ਹੋ ਗਏ, ਇਹਨੂੰ ਹੁਣ ਸਰਕਾਰੀ ਭਾਸ਼ਾ 'ਚ ਵੀ ਪੰਜਾਬੀ ਦੇ ਸ਼ਬਦ ਮੰਨ ਕੇ ਵਰਤ ਲਓ। ਕਿਉਂਕਿ ਜਦੋਂ ਜਦੋਂ ਇਹ ਹੁੰਦਾ ਪੰਜਾਬੀ ਵਰਤਣੀ ਹੈ, ਜਿਹੜੇ ਸੁਪਰਡੈਂਟ ਬੈਠਾ ਜਾਂ ਜਦੋਂ ਆਰਡਰ ਬਣਾਉਂਦਾ ਅਗਲਾ ਮੇਰੇ ਤੇ ਐਲੀਗੇਸ਼ਨ ਲੱਗ ਜੇ ਵੀ ਮੈਂ ਫੇਰ ਅੰਗਰੇਜ਼ੀ ਵਰਤ ਰਿਹਾ, ਵੀ ਜੇ ਪੰਜਾਬੀ ਵਰਤਣੀ ਹੈ ਤੇ ਮੈਂ ਫੇਰ ਐਡੀਸ਼ਨਲ ਡਾਇਰੈਕਟਰ ਲਿਖ ਰਿਹਾ, ਮੈਂ ਉਹਦੇ ਚ ਐਸਡੀਓ ਲਿਖ ਰਿਹਾ, ਐਸਡੀਐਮ ਲਿਖ ਰਿਹਾ, ਉਪ ਮੰਡਲ ਅਫਸਰ ਕਿਉਂ ਨਹੀਂ ਲਿਖ ਰਿਹਾ? ਉਹਨਾਂ ਦੇ ਸਿਰ ਤੇ ਇਹ ਉਹ ਇਹ ਕਹ ਲਓ ਕਿ ਪ੍ਰੈਸ਼ਰ ਹੈ। ਸੋ ਜੇ ਅਸੀਂ ਇਹ ਹੋ ਗਿਆ ਕਿ ਆਹ ਸ਼ਬਦ ਜਿਹੜੇ ਇਹ ਹੁਣ ਪੰਜਾਬੀ ਦੇ ਹੋ ਗਏ, ਇਹਨਾਂ ਨੂੰ ਸਰਕਾਰੀ ਭਾਸ਼ਾ ਜੀ, ਸੋ ਮਤਲਬ ਮੇਰਾ ਬੋਲਚਾਲ ਦੀ ਜਿਹੜੀ ਭਾਸ਼ਾ ਇਸ ਵੇਲੇ ਦੀ ਹੈ, ਜਿਹਦੇ ਭਾਸ਼ਾ ਦੇ ਸ਼ਬਦ ਆ ਗਏ, ਕੋਈ ਲੈਟਰ ਆ ਗਏ, ਹੋਰਾਂ ਦੇ ਆ ਗਏ, ਉਹ ਜੇ ਸ਼ਾਮਲ ਕਰ ਲਈਏ ਇਹਦੇ ਵਿੱਚ ਚਾਹੇਗੀ ਲਾਗੂ ਵੀ ਹੋ ਜਾਏਗੀ ਤੇ ਇਹ ਪੰਜਾਬੀ ਭਾਸ਼ਾ ਦੀ ਉਮਰ ਵੀ ਲੰਮੀ ਹੋਏਗੀ। ਅੰਗਰੇਜ਼ੀ ਭਾਸ਼ਾ ਤਾਂ ਹੀ ਦੁਨੀਆ ਦੀ ਸਭ ਤੋਂ ਵੱਡੀ ਭਾਸ਼ਾ ਬਣੀ ਹੈ ਕਿ ਉਹਨੇ ਸਾਰੀ ਦੁਨੀਆ ਦੀਆਂ ਭਾਸ਼ਾਵਾਂ, ਲੈਟਨ, ਗ੍ਰੀਕ, ਫ੍ਰੈਂਚ, ਜਰਮਨ ਤੇ ਹੁਣ ਤਾਂ ਪੰਜਾਬੀ, ਹਿੰਦੀ, ਧੋਤੀ, ਚਪਾਤੀ, ਤੰਦੂਰੀ ਚਿਕਨ, ਸਾਰੇ ਫੁਲਕਾ ਦੇ ਪੂਰੀ ਵੀ ਸਾਰੇ ਉਹਨਾਂ ਨੇ ਹੌਲੀ ਹੌਲੀ ਅੰਗਰੇਜ਼ੀ 'ਚ ਸ਼ਬਦ ਲੈ ਲਏ ਵੀ ਆਹ ਤਾਂ ਸਾਡੇ ਅੰਗਰੇਜ਼ੀ ਦੇ ਬਣ ਗਏ। ਹੁਣ ਦੁਨੀਆ ਭਰ ਦੀਆਂ ਲੈਂਗੁਏਜ ਨੂੰ ਆਪਣੇ ਕਲਾਵੇ 'ਚ ਲਿਆ, ਤਾਂ ਜਿਹੜੀ ਅੰਗਰੇਜ਼ੀ ਭਾਸ਼ਾ ਐਡੀ ਵੱਡੀ ਐਡੀ ਬਣੀ ਹੈ। ਸੋ ਅਸੀਂ ਦਰਵਾਜ਼ੇ ਬੰਦ ਕੀਤੇ ਹੋਏ ਆ, ਅਸੀਂ ਜੇ ਖੋਲ੍ਹਦੇ ਵੀ ਆ ਤਾਂ ਫਿਰ ਜਿਹੜੀ ਸੰਸਕ੍ਰਿਤ ਜਾਂ ਹਿੰਦੀ ਵੱਲ ਜੇ ਉਹਦੇ ਵੱਲ ਖੋਲ੍ਹਦੇ ਆ, ਵੈਸੇ ਤਾਂ ਉਹ ਜਿਹੜੀ ਸਾਡੀ ਪੰਜਾਬੀ ਭਾਸ਼ਾ ਫਾਰਸੀ ਤੇ ਅਰਬੀ ਭਾਸ਼ਾ ਦੇ ਜ਼ਿਆਦਾ ਨੇੜੇ ਸੀ, ਉਹਦੇ ਜਿਹੜੇ ਸੁੱਧੇ ਸਿੱਧ ਵਰਤੇ ਜਾਂਦੇ ਸੀ, ਪਿਛੋਕੜ ਸਾਡਾ ਉਹਦੇ ਨਾਲ ਜੁੜਿਆ ਹੋਇਆ ਹੈ, ਪਰ ਉਹ ਹੁਣ ਹੌਲੀ ਹੌਲੀ ਘਟ ਗਏ ਨੇ, ਅਸੀਂ ਦੂਰੀ ਹੋ ਗਈ, ਪੰਜਾਬ ਵੰਡਿਆ ਗਿਆ, ਉੱਧਰ ਫਾਰਸੀ ਹੈ ਜਿਹੜੀ ਸ਼ਾਹਮੁਖੀ ਵੀ ਉੱਧਰ ਰਹਿ ਗਈ। ਤੇ ਹੁਣ ਕਿਉਂਕਿ ਬਹੁਤ ਜ਼ਿਆਦਾ ਗਿਆਨ ਜਿਹੜਾ ਅੰਗਰੇਜ਼ੀ ਭਾਸ਼ਾ ਚੋਂ ਆ ਰਿਹਾ ਤੇ ਅੰਗਰੇਜ਼ੀ ਭਾਸ਼ਾ ਦੇ ਪ੍ਰਚਲਿਤ ਸ਼ਬਦ ਅਸੀਂ ਜੇ ਇਹ 'ਚ ਵਰਤਾਂਗੇ ਆ ਜਿਹੜੀ ਤੇ ਉਹਨੂੰ ਆਫੀਸ਼ੀਅਲੀ ਇਹ ਮੰਨ ਕੇ ਕਿਸੇ ਮੈਕੈਨਿਜ਼ਮ ਰਾਹੀਂ ਕਰਾਂਗੇ ਤਾਂ ਫੇਰ ਇਹ ਪੰਜਾਬੀ ਭਾਸ਼ਾ ਜਿਹੜੀ ਹੈ, ਪੰਜਾਬੀ ਬੋਲੀ ਜਿਹੜੀ ਹੈ, ਉਹ ਸਰਕਾਰੀ ਕੰਮਕਾਜ ਲਾਗੂ ਹੋ ਸਕਦੀ ਹੈ। ਅਦਰਵਾਈਜ਼ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜ਼ਫਰ ਹੋਰ ਵੀ ਜੋ ਇੱਕ ਜੋ ਚਿੱਠੀ ਪਾਉਣਗੇ, ਦੇਖੋ ਹੁਣ ਵੀ ਆ ਗਿਆ, ਅੰਗਰੇਜ਼ੀ ਨਾਲ ਕਰਨੇ ਪੈ ਗਏ, ਨਹੀਂ ਤਾਂ ਇਦਾਂ ਹੀ ਹੁੰਦਾ ਰਹੇਗਾ ਇਹ। ਸੋ ਇਹ ਇਹ ਅੱਛਾ ਕਦਮ ਹੈ, ਅੱਛੀ ਗੱਲ ਹੈ, ਪੰਜਾਬੀ 'ਚ ਜਿਹੜੇ ਆਰਡਰ ਹੋਣੇ ਸ਼ੁਰੂ ਹੋਏ ਆ, ਪਰ ਤਾਂ ਇਹ ਚੱਲੇਗਾ ਸਿਲਸਿਲਾ ਤਾਂ ਲੱਗੋ ਜੇ ਅਸੀਂ ਇਹਨੂੰ ਅੰਗਰੇਜ਼ੀ ਦੇ ਜਿਹੜੇ ਪ੍ਰਚਲਿਤ ਸ਼ਬਦ ਸਾਰੇ ਉਹਦੇ 'ਚ ਡੈਜ਼ਿਗਨੇਸ਼ਨ ਖਾਸ ਕਰਕੇ ਜਿਹੜੇ ਅਹੁਦੇ ਹੈ ਉਹਨਾਂ ਨੂੰ ਉਸੇ ਤਰ੍ਹਾਂ ਹੀ ਉਹਦੇ 'ਚ ਵਰਤਦੇ ਰਵਾਂਗੇ। ਬਹੁਤ ਮਿਹਰਬਾਨੀ, ਸ਼ੁਕਰੀਆ।